ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰਾਮਗੜ੍ਹ ਸਰਦਾਰਾ ਦਾ AGNIVEER Ajay ਕੁਮਾਰ ਜਨਵਰੀ ਦੇ ਵਿੱਚ ਰਾਜੌਰੀ ਦੇ ਵਿੱਚ ਸ਼ਹੀਦ ਹੋ ਗਿਆ ਸੀ। ਰਾਹੁਲ ਗਾਂਧੀ ਚੋਣਾਂ ਤੋਂ ਪਹਿਲਾਂ ਪਰਿਵਾਰ ਨੂੰ ਮਿਲਣ ਪਹੁੰਚੇ ਸਨ। ਸੋ ਰਾਹੁਲ ਗਾਂਧੀ ਨੇ ਸੰਸਦ ਦੇ ਵਿੱਚ ਕੇਂਦਰ ਸਰਕਾਰ ਤੇ ਦੋਸ਼ ਲਗਾਇਆ ਕਿ AGNIVEER ਦੇ ਪਰਿਵਾਰ ਨੂੰ ਆਰਥਿਕ ਮਦਦ ਨਹੀਂ ਦਿੱਤੀ ਗਈ, ਜਦਕਿ ਰਾਜਨਾਥ ਸਿੰਘ ਨੇ ਪਰਿਵਾਰ ਨੂੰ 1 ਕਰੋੜ ਰੁਪਏ ਦੇਣ ਦਾ ਦਾਅਵਾ ਕੀਤਾ ਸੀ। ਇਸ ਤੋਂ ਬਾਅਦ ਫੌਜ ਨੇ ਪਰਿਵਾਰ ਨੂੰ 98 ਲੱਖ 37 ਹਜ਼ਾਰ ਰੁਪਏ ਦੇਣ ਦਾ ਦਾਅਵਾ ਵੀ ਕੀਤਾ। ਸੋ ਪਹਿਲਾਂ ਪਰਿਵਾਰ 48 ਲੱਖ ਰੁਪਏ ਮਿਲਣ ਦਾ ਦਾਅਵਾ ਕਰ ਰਿਹਾ ਸੀ, ਹੁਣ 50 ਲੱਖ ਰੁਪਏ ਹੋਰ ਮਿਲਣ ਦੀ ਗੱਲ ਕਹੀ ਜਾ ਰਹੀ ਹੈ, ਜਿਸ ਕਾਰਨ ਹੁਣ ਰਾਹੁਲ ਗਾਂਧੀ ਵੀ ਕਟਹਿਰੇ ਵਿੱਚ ਨੇ। ਸੋ ਅਜੇ ਦੇ ਪਿਤਾ ਚਰਨਜੀਤ ਸਿੰਘ ਨੇ ਕਿਹਾ ਕਿ ਉਹਨਾਂ ਦੇ ਪੁੱਤਰ ਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ ਤੇ AGNIVEER ਸਕੀਮ ਰੱਦ ਹੋਣੀ ਚਾਹੀਦੀ ਹੈ।
ਕੁਮਾਰ ਮੇਰਾ ਬੇਟਾ ਲੱਗਦਾ, ਬੇਟਾ ਅਜੇ ਕੁਮਾਰ।
ਜਿਵੇਂ ਉਹਨਾਂ ਦੀ ਸ਼ਹਾਦਤ ਹੋਈ ਹੈ ਤੇ ਸਰਕਾਰ ਵੱਲੋਂ ਕਿਵੇਂ ਸਨਮਾਨ ਕੀਤਾ ਗਿਆ?
ਸ਼ਹਾਦਤ ਜੀ ਉਹਦੀ ਹੋਈ ਆ ਮੈਂ ਨਾਲ ਆਉਣ ਡਿਊਟੀ ਜੰਮੂ ਕਸ਼ਮੀਰ ਰਜੌਰੀ ਦੇ ਵਿੱਚ। ਮੈਨੂੰ ਸਰਕਾਰ ਵੱਲੋਂ ਸਹੂਲਤਾਂ ਮਿਲੀਆਂ, ਪੰਜਾਬ ਸਰਕਾਰ ਨੇ ਵੀ 1 ਕਰੋੜ ਰੁਪਇਆ ਦਿੱਤਾ ਸੀ ਭਗਵੰਤ ਮਾਨ ਜੀ ਨੇ ਜੀ। ਦੂਸਰੀ ਬਾਕੀ ਇਹਨਾਂ ਨੇ ਗੌਰਮੈਂਟ ਸੈਂਟਰ ਨੇ ਵੀ 48 ਭੇਜਿਆ 10 ਤਰੀਕ ਨੂੰ, 50 ਲੱਖ ਪਹਿਲੇ ਭੇਜਤਾ ਆਈਸੀਆਈ ਬੈਂਕ 'ਚ, ਦੋਨੋਂ ਬੈਂਕ ਮੇ ਪੈਸਾ ਆ ਗਿਆ।
ਕਿੰਨਾ ਪੈਸਾ ਟੋਟਲ ਆਉਂਦਾ?
ਤਕਰੀਬਨ ਉਹੀ ਆ ਗਿਆ ਭਗਵੰਤ ਮਾਨ ਦਾ ਲੱਖ ਛੋੜ ਕੇ ਤੋਂ 1 ਕਰੋੜ ਤੇ ਇਧਰ ਆ ਹੀ ਗਿਆ। 98 ਤੇ 1 ਲੱਖ ਕੱਲ੍ਹ ਆਇਆ ਚੈੱਕ ਮੈਸੇਜ ਮੇ, ਇਹ ਕਹਿੰਦੇ 30 20 ਕਾ 30 20 ਆਉਣ ਵਾਲਾ ਹੈ ਕੱਲ੍ਹ ਕਹਿੰਦੇ।
ਜਿਵੇਂ ਤੁਹਾਡੀ ਰਾਹੁਲ ਗਾਂਧੀ ਨੇ ਐਕਸ ਹੈਂਡਲ ਤੇ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਜਿਹਦੇ 'ਚ ਕਿਹਾ ਸੀ ਕੇਂਦਰ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਤੁਹਾਨੂੰ ਆਇਆ, ਉਹਦੇ 'ਚ ਕੀ ਸੱਚਾਈ ਹੈ?
ਨਹੀਂ ਜੀ, ਸੱਚਾਈ ਇਹ ਆ ਵੀ 48 ਲੱਖ ਦਾ ਬੋਲ ਲਿਆ ਸੀ ਮੈਂ ਵੀ 48 ਲੱਖ ਰਾਹੁਲ ਨੂੰ ਮਾਲੂਮ ਹੈ ਵੀ 48 ਦਾ ਚਲਾ ਗਿਆ ਤੇ 50 ਲੱਖ का मुझे मालूम नहीं था, ਮੈਨੂੰ ਜਿੱਦਾਂ ਪਤਾ ਨਹੀਂ ਸੀਗਾ ਵੀ ਦੂਸਰੀ ਬੈਂਕ ਆਈਸੀਆਈ में ਮੈਂ ਕੱਲ੍ਹ ਚੈੱਕ ਕਰਿਆ ਪਾਸਬੁੱਕ ਤਾਂ उसमें 50 ਲੱਖ और ਆਇਆ हुआ। ਹਾਂਜੀ ਹਾਂਜੀ ਹਾਂਜੀ, ਉਹ ਬਾਕੀ ਆਹਿਸਤਾ ਤਾਂ ਸਾਰੀ ਮਿਲ ਜਾਊਗੀ, ਜੋ ਵੀ ਰਹਿੰਦੀ ਆ ਬਾਕੀ ਰਕਮ ਮਿਲ ਜਾਣੀ ਆ।
ਤੇ ਬਾਕੀ ਤੁਸੀਂ
ਇਹ ਮੰਗ ਤਾਂ ਇਹ ਕਰਦੇ ਆ ਵੀ ਇਹ ਜਿਹੜੀ AGNIVEER ਯੋਜਨਾ ਤੇ ਰੱਦ ਹੋਣੀ ਚਾਹੀਦੀ ਹੈ, ਭਰਤੀ ਰੈਗੂਲਰ ਹੋਣੀ ਚਾਹੀਦੀ ਹੈ, ਜਿੱਦਾਂ ਫੌਜ ਦੀ ਭਰਤੀ ਰੈਗੂਲਰ ਹੋਵੇ, ਬੇਟੇ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਨਾ ਕਿ ਇਹ ਤੇ ਕੋਈ ਰਾਜਨੀਤੀ ਨਾ ਹੋਵੇ, ਮੇਰੇ ਬੇਟੇ ਰਾਜਨੀਤੀ ਦਾ ਸੁਭਾਅ ਨਾ ਉਠਾਵੇ ਕੋਈ ਵੀ। ਹਾਂਜੀ। ਹੁਣ ਸੀ ਉਹਦਾ ਵੀ ਕਹਾਂਗੇ ਰਾਜਨਾਥ ਜੀ ਵੀ ਸਹੀ ਆਪਣੀ ਤਰਫ, ਸਾਨੂੰ ਪਤਾ ਮਾਲੂਮ ਨਹੀਂ ਥਾ ਵੀ 50 ਲੱਖ ਉੱਧਰ ਵੀ ਆਇਆ ਹਨਾ, ਮੈंने 48 ਲੱਖ ਕਿਹਾ। ਰਾਹੁਲ ਗਾਂਧੀ ਵੀ ਸਹੀ ਆ, ਉਹਨੂੰ ਵੀ 48 ਲੱਖ ਦਾ ਮੈਸੇਜ ਗਿਆ ਸੀ ਵੀ 48 ਆ, ਬਾਕੀ ਨਹੀਂ ਕੋਈ ਸਹੂਲਤ ਮਿਲੀ। ਹੁਣ ਸਹੀ ਆ ਵੀ ਦੋਨੋਂ ਸਹੀ ਆ, ਰਾਜਨਾਥ ਵੀ ਸਿੰਘ, ਰਾਜਨਾਥ ਵੀ ਸਹੀ ਆ, ਨਰਿੰਦਰ ਮੋਦੀ ਵੀ ਸਹੀ ਆ, ਰਾਹੁਲ ਵੀ ਸਹੀ ਆ ਜੀ। ਉਹਨੂੰ ਮਾਲੂਮ ਨਹੀਂ, ਸੱਚਾਈ ਦਾ ਮਾਲੂਮ ਪਤਾ ਚੱਲ ਜਾਏਗਾ ਵੀ ਸਾਰੀ ਰਾਸ਼ੀ ਆਪਾਂ ਨੂੰ ਪਹੁੰਚ ਰਹੀ ਹੈ, ਬਾਕੀ ਜੋ ਬਣਦੀ ਆ 65-67 ਲੱਖ ਉਹ ਵੀ ਆ ਜਾਏਗਾ ਆਹਿਸਤਾ ਆਹਿਸਤਾ। ਤੇ ਆਰਮੀ ਨਾਲ ਸੰਪਰਕ ਕੱਲ੍ਹ ਵੀ ਹੋਇਆ ਸੀ, ਕਹਿੰਦੇ 1 ਲੱਖ ਰੁਪਈਆ ਦਾ ਭੇਜ ਰਹੇ ਹਾਂ ਅਸੀਂ ਤੁਹਾਨੂੰ। ਅਸੀਂ ਕਿਹਾ ਸਾਨੂੰ ਮੈਸੇਜ ਆਇਆ ਨਹੀਂ, ਕਹਿੰਦੇ ਬਸ ਹੁਣੀ ਜਾ ਕੇ ਬੈਂਕ ਦੇ ਵਿੱਚ ਚੈਕਿੰਗ ਕਰਕੇ ਤੁਹਾਨੂੰ ਹੁਣੀ ਮੈਸੇਜ ਕਰਕੇ ਭੇਜ ਦਿੰਦੇ ਆ। ਕੱਲ੍ਹ ਸਾਨੂੰ ਫਿਰ 3 ਕੁ ਵਜੇ ਮੈਸੇਜ ਆ ਗਿਆ 1 ਲੱਖ ਦਾ।
ਤੇ ਉਹਨਾਂ ਨੇ ਕੋਈ ਆਸ਼ਵਾਸਨ ਦਵਾਇਆ ਫੈਮਿਲੀ ਨੂੰ ਸਪੋਰਟ?
ਹਾਂਜੀ ਹਾਂਜੀ ਹਾਂਜੀ, ਸਾਨੂੰ ਆਇਆ ਵੀ ਬਾਕੀ ਰਕਮ ਵੀ ਜੋ ਬਣਦੀ ਆ ਤੁਹਾਡੀ ਸਹੂਲਤ ਮਿਲੂਗੀ, ਵੀ ਜੇ ਤੁਹਾਡੇ ਜਿਹੜੇ ਅਧੂਰੇ ਕੰਮ ਰਹਿੰਦੇ ਆ ਉਹ ਸਾਰੇ ਪੂਰੇ ਹੋ ਜਾਣਗੇ ਆਹਿਸਤਾ ਆਹਿਸਤਾ ਜੀ। ਹਾਂਜੀ।